ਹਾਂਜੀ ਦੋਸਤੋ, ਇਸ ਸਮੇਂ ਆਪਾਂ ਕਿੰਨੂ ਦੇ ਬਾਗ ਦੇ ਵਿੱਚ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਵੀ ਕਿੰਨੇ ਬੂਟੇ ਇਸ ਜਗ੍ਹਾ ਤੋਂ ਪੱਟੇ ਜਾ ਚੁੱਕੇ ਐ ਤੇ ਕਿੰਨੇ ਬੂਟਿਆਂ ਦੇ ਹਾਲਾਤ ਹੈ ਜਿਹੜੇ ਉਹ ਮਾੜੇ ਹੋਏ ਪਏ ਆ। ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਲਈਏ ਕਿ ਜਿਹੜਾ ਆਪਾਂ ਲਾਸਟ ਤੇ ਪੈ ਜਾਂਦੇ ਆ ਬਾਗ, ਕਿੰਨੂ ਵਾਲੇ ਬਾਗ ਹੈ, ਅਬੋਹਰ ਹੈ ਜਿਹੜਾ ਇਹ ਪੰਜਾਬ ਦਾ ਬਾਗਾਂ ਦੇ ਖੇਤਰ 'ਚ ਕੈਲੀਫੋਰਨੀਆ ਜਿਹੜਾ ਵੱਜਦਾ ਹੁੰਦਾ ਸੀ, ਤੇ ਪਰ ਹੁਣ ਪਾਣੀ ਆ ਜਿਹੜਾ ਉਹ ਗੰਦਾ ਪਾਣੀ ਮਿਲਣ ਕਾਰਨ ਬਾਗਾਂ ਨੂੰ ਭਾਰੀ ਨੁਕਸਾਨ ਹੈ ਜਿਹੜਾ ਉਹ ਹੋਇਆ। ਤਾਂ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਰਹੇ ਹਾਂ। ਬਾਗ ਤੁਸੀਂ ਵੇਖ ਸਕਦੇ ਹੋ, ਕਿੰਨੂ ਦਾ ਬਾਗ ਹੈ। ਆ ਜਿਹੜੀਆਂ ਵਿੱਚ ਤਿੰਨ ਲਾਈਨਾਂ ਹੈ, ਤੁਸੀਂ ਦੇਖੋ ਤਿੰਨੇ ਲਾਈਨਾਂ ਜਿਹੜੀਆਂ ਆ, ਇਧਰ ਚੌਥੀ ਪੰਜਵੀਂ ਲਾਈਨ ਤੱਕ ਵੀ ਇਹ ਬੂਟੇ ਪੁੱਟੇ ਜਾ ਚੁੱਕੇ ਆ। ਪੁੱਟਣ ਦਾ ਕਾਰਨ ਇਹ ਹੈ ਕਿ ਬੂਟੇ ਖਰਾਬ ਹੋ ਗਏ ਸੀ। ਖਰਾਬ ਹੋਣ ਦਾ ਕਾਰਨ ਜਿਹੜਾ ਸਾਹਮਣੇ ਆਇਆ ਕਿ ਗੰਦਾ ਪਾਣੀ ਜਿਹੜਾ ਨਹਿਰਾਂ ਦੇ ਵਿੱਚ ਵੀ ਗੰਦਾ ਪਾਣੀ ਆਉਂਦਾ ਸੀ, ਉਸ ਪਾਣੀ ਕਰਕੇ ਜਿਹੜਾ ਧਰਤੀ ਦਾ ਪੀ ਐਚ ਲੈਵਲ ਹੈ ਉਹ ਵੱਧ ਜਾਂਦਾ। ਤਾਂ ਉਸ ਜਿਹੜਾ ਪੀ ਐਚ ਲੈਵਲ ਵਧਣ ਕਾਰਨ ਬਾਗਾਂ ਨੂੰ ਜਿਹੜਾ ਬੂਟਿਆਂ ਨੂੰ ਬਹੁਤ ਨੁਕਸਾਨ ਹੋਇਆ ਤੇ ਇਸੇ ਦਾ ਨਤੀਜਾ ਹੈ ਆਹ ਤੁਸੀਂ ਦੇਖ ਲਓ, ਇੱਥੋਂ ਹੁਣ ਬੂਟੇ ਆ ਜਿਹੜੇ ਉਹ ਤਾਜ਼ੇ ਤਾਜ਼ੇ ਪੱਟੇ ਗਏ ਆ। ਤਾਂ ਇਹ ਹੁਣ ਜਿਹੜਾ ਵੀ ਕਿਸਾਨ ਹੈ ਉਹਨੂੰ ਕੀ ਕਰਨਾ ਪੈਣਾ ਕਿ ਆਹ ਬੂਟੇ ਹੁਣ ਨਵੇਂ ਲਾਉਣੇ ਪੈਣੇ ਆ ਤੇ ਕਦੋਂ ਜਾ ਕੇ ਇਹਦੇ ਬਰਾਬਰ ਉਹ ਰਲਣਗੇ। ਤਾਂ ਜਿਹੜਾ ਇਹ ਜਿਹੜਾ ਹਾਲ ਹੈ ਇਹ ਇੱਕ ਖੇਤ ਦਾ, ਇੱਕ ਬਾਗ ਦਾ ਨਹੀਂ ਹੈਗਾ। ਇਹ ਨੁਕਸਾਨ ਹੈ ਜਿਹੜਾ ਉਹ ਲਗਭਗ ਜ਼ਿਆਦਾਤਰ ਬਾਗਾਂ ਦੇ ਵਿੱਚ ਹਰੇਕ ਕਿਸਾਨ ਨੂੰ ਇਹ ਜਿਹੜਾ ਨੁਕਸਾਨ ਹੋਇਆ। ਤਾਂ ਕਿਸਾਨ ਵੀਰਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਕਮੈਂਟਾਂ ਦੇ ਵਿੱਚ ਉਹ ਆਪਣੀ ਰਾਏ ਜਾਂ ਆਪਣਾ ਜਿਹੜਾ ਜਾਣਕਾਰੀ ਹੈ ਜ਼ਰੂਰ ਸਾਂਝੀ ਕਰਨ ਕਿ ਕਿਹੜੇ ਕਿਹੜੇ ਪਿੰਡਾਂ ਦੇ ਵਿੱਚ ਕਿਹੜੇ ਕਿਸਾਨਾਂ ਦੇ ਇਹੋ ਜਿਹਾ ਨੁਕਸਾਨ ਹੋਇਆ ਕਿ ਬੂਟੇ ਆ ਜਿਹੜੇ ਉਹ ਖਰਾਬ ਹੋ ਰਹੇ ਆ ਜਾਂ ਹੋਏ ਆ, ਇਹ ਤੋਂ ਪਹਿਲਾਂ ਪੁੱਟੇ ਜਾ ਚੁੱਕੇ ਆ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਮੇਂ ਦੌਰਾਨ ਗਿੱਦੜਾਂ ਵਾਲੀ ਪਿੰਡ ਹੋ ਗਿਆ ਜਾਂ ਆਸ-ਪਾਸ ਦੇ ਪਿੰਡ ਹੋ ਗਏ, ਉੱਥੇ ਬਹੁਤ ਜ਼ਿਆਦਾ ਬਾਗਾਂ ਨੂੰ ਨੁਕਸਾਨ ਹੋਇਆ ਸੀ, ਭਾਰੀ ਨੁਕਸਾਨ ਹੋਇਆ ਸੀ, ਜਿਹਦੇ ਕਰਕੇ ਜਿਹੜਾ ਬਹੁਤ ਵੱਡਾ ਬਾਗਬਾਨਾਂ ਦਾ ਨੁਕਸਾਨ ਹੈ ਜਿਹੜਾ ਉਹ ਬਾਗਬਾਨਾਂ ਨੂੰ ਝੱਲਣਾ ਪਿਆ ਸੀ। ਅਤੇ ਐਤਕੀ ਸਾਲ ਜਿਹੜਾ ਢੀਂਗਾਂ ਵਾਲੀ ਹੋ ਗਿਆ, ਦਲਮੀਰ ਖੇੜਾ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਬਾਗਾਂ ਨੂੰ ਬਹੁਤ ਨੁਕਸਾਨ ਹੋਇਆ ਕਿਉਂਕਿ ਮੀਂਹ ਪਏ ਸੀ ਜਿਹੜੇ ਉਹ ਪਾਣੀ ਕਰਕੇ ਪਾਣੀ ਖੜ੍ਹ ਗਿਆ ਸੀ ਬਾਗਾਂ ਦੇ ਵਿੱਚ। ਤਾਂ ਇਸ ਸਮੱਸਿਆ ਦੇ ਹੱਲ ਲਈ ਵੀ ਸਰਕਾਰ ਨੂੰ ਸੋਚਣਾ ਚਾਹੀਦਾ। ਕਿਸਾਨ ਵੀਰ ਵੀ ਮੰਗ ਕਰ ਰਹੇ ਆ ਕਿ ਪਾਣੀ ਆ ਜਿਹੜਾ ਉਹ ਨਹਿਰੀ ਪਾਣੀ ਇੱਕ ਤਾਂ ਸਮੇਂ ਸਿਰ ਉਪਲਬਧ ਹੋਵੇ, ਕੋਈ ਸਮੱਸਿਆ ਨਾ ਆਵੇ, ਅਤੇ ਦੂਜਾ ਸਾਫ਼ ਪਾਣੀ ਹੈ ਜਿਹੜਾ ਉਹ ਮਿਲੇ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਬਾਗਬਾਨੀ ਖੇਤਰ ਨੂੰ ਵੱਡਾ ਨੁਕਸਾਨ ਹੈ ਜਿਹੜਾ ਉਹ ਹੋਵੇਗਾ। ਤਾਂ ਤੁਸੀਂ ਕਮੈਂਟਾਂ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨੇ ਆ ਕਿਸਾਨ ਵੀਰੋ, ਅਤੇ ਵੱਧ ਤੋਂ ਵੱਧ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਜਾਣਕਾਰੀ ਪਹੁੰਚ ਸਕੇ, ਸਰਕਾਰ ਤੱਕ ਆਵਾਜ਼ ਹੈ ਜਿਹੜੀ ਉਹ ਪਹੁੰਚ ਸਕੇ ਕਿ ਜਿਹੜਾ ਬਾਗਾਂ ਨੂੰ ਸੰਭਾਲਣ ਦੀ ਲੋੜ ਹੈ। ਬਾਗਬਾਨੀ ਹੈ ਜਿਹੜੀ ਇਹ ਕਿਸਾਨਾਂ ਨੂੰ ਆਰਥਿਕ ਪੱਖ ਤੋਂ ਮਜ਼ਬੂਤ ਕਰਨ ਵਿੱਚ ਵੱਡਾ ਰੋਲ ਹੈ ਜਿਹੜਾ ਉਹ ਨਿਭਾ ਰਹੀ ਆ। ਤਾਂ ਬਾਗ ਨੁਕਸ ਬਾਗਾਂ ਨੂੰ ਨੁਕਸਾਨ ਨਾ ਹੋਵੇ, ਤਾਂ ਇਸ ਕਰਕੇ ਜਿਹੜਾ ਜਿਹੜਾ ਬਾਗਬਾਨੀ ਹੈ ਇਹਨੂੰ ਹੁਲਾਰਾ ਦੇਣ ਦੀ ਲੋੜ ਹੈ, ਕਿਉਂਕਿ ਪਾਣੀ ਦੀ ਬੱਚਤ ਬਹੁਤ ਹੁੰਦੀ ਹੈ ਇਹਦੇ ਨਾਲ। ਅਤੇ ਇਸ ਕਰਕੇ ਬਸ ਕਿਸਾਨ ਵੀਰ ਇਹੀ ਚਾਹੁੰਦੇ ਆ ਵੀ ਸਾਫ਼ ਪਾਣੀ ਮਿਲੇ, ਚੰਗਾ ਪਾਣੀ ਮਿਲੇ, ਬੁੱਢੇ ਨਾਲੇ ਵਾਲਾ ਪਾਣੀ ਹੈ ਜਿਹੜਾ ਉਹ ਨਾ ਆਵੇ, ਕਿਉਂਕਿ ਲਗਭਗ ਬਾਗਬਾਨੀ ਉਹ ਨਹਿਰੀ ਪਾਣੀ 'ਤੇ ਨਿ ਨਿਰਭਰ ਹੁੰਦੀ ਹੈ ਅਤੇ ਜੇ ਨਹਿਰੀ ਪਾਣੀ ਜਦੋਂ ਗੰਦਾ ਆਉਂਦਾ ਤਾਂ ਫਿਰ ਉਹਦਾ ਨਤੀਜਾ ਆਹ ਕੁਛ ਵੇਖਣ ਨੂੰ ਮਿਲਦਾ। ਜੁੜੇ ਰਹੋ The Postmail ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।